ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਮਨਪ੍ਰੀਤ ਕੌਰ ਭੈਣਾਂ ਦੇ ਬੁਟੀਕ ਤੋਂ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ। ਕਾਫੀ ਦਿਨਾਂ ਤੋਂ ਆਪਾਂ ਤੁਹਾਨੂੰ ਪ੍ਰਿੰਟ ਸੂਟ ਹੀ ਦਿਖਾਈ ਜਾ ਰਹੇ ਹਾਂ, ਤਾਂ ਔਰ ਥੋੜੇ ਕੁ ਦਿਨ ਅਸੀਂ ਤੁਹਾਨੂੰ ਪ੍ਰਿੰਟ ਸੂਟ ਹੋਰ ਦਿਖਾਵਾਂਗੇ, ਕਿਉਂਕਿ ਤੁਹਾਨੂੰ ਪਤਾ ਹੈ ਜੀ ਸਰਦੀ ਜਿਹੜੀ ਹੈ ਉਹ ਜ਼ਿਆਦਾ ਹੋ ਰਹੀ ਹੈ। ਇਸ ਕਰਕੇ ਭੈਣਾਂ ਦੀ ਜਿਹੜੀ ਲਗਾਤਾਰ ਡਿਮਾਂਡ ਹੈ ਉਹ ਪ੍ਰਿੰਟ ਸੂਟਾਂ ਨੂੰ ਲੈ ਕੇ ਹੀ ਹੈ। ਠੀਕ ਹੈ ਜੀ, ਜਿੰਨਾ ਚਿਰ ਭੈਣਾਂ ਦੀ ਰਿਕੁਆਇਰਮੈਂਟ ਪ੍ਰਿੰਟ ਸੂਟਾਂ ਦੀ ਨਹੀਂ ਖਤਮ ਹੁੰਦੀ, ਓਨਾ ਟਾਈਮ ਆਪਾਂ ਤੁਹਾਨੂੰ ਪ੍ਰਿੰਟ ਸੂਟਾਂ ਦੀ ਹੀ ਵੀਡੀਓ ਦਵਾਂਗੇ। ਠੀਕ ਹੈ ਜੀ, ਇਸ ਕਰਕੇ ਅਸੀਂ ਥੋੜੇ ਜਿਹੇ ਹੈਂਡ ਵਰਕ ਵਾਲੇ ਸੂਟ ਜਿਹੜੇ ਨੇ ਉਹ ਰੋਕੇ ਹੋਏ ਨੇ, ਕਿਉਂਕਿ ਇੱਕ ਤਾਂ ਨਾ ਕੋਰੀਅਰ ਥੋੜੇ ਲੇਟ ਹੋ ਰਹੇ, ਤੁਹਾਨੂੰ ਪਤਾ ਹੈ ਕ੍ਰਿਸਮਸ ਕਰਕੇ ਥੋੜਾ ਟਾਈਮ ਲੱਗ ਰਿਹਾ। ਠੀਕ ਹੈ ਜੀ, ਤੇ ਬਹੁਤ ਜਲਦੀ ਤੁਹਾਡੇ ਨਾਲ ਹੈਂਡ ਵਰਕ ਦੇ ਵੀਡੀਓ, I think Monday ਤੋਂ ਤੁਹਾਡੇ ਨਾਲ ਜਿਹੜੀ ਵੀਡੀਓ ਨੇ ਸਟਾਰਟ ਕਰਾਂਗੇ ਹੈਂਡ ਵਰਕ ਦੇ ਸੂਟਾਂ ਦੀਆਂ। ਠੀਕ ਹੈ, ਤੇ ਬਾਕੀ ਅੱਜ ਦੀ ਕਲੈਕਸ਼ਨ ਜਿੰਨੇ ਵੀ ਸੂਟ ਦਿਖਾਵਾਂਗੇ ਤੇ ਵਰਕ ਵਾਲੇ ਸੂਟ ਦਿਖਾਵਾਂਗੇ, ਉਹਨਾਂ ਬਾਰੇ ਪ੍ਰੋਪਰ ਤੁਹਾਨੂੰ ਜਾਣਕਾਰੀ ਦੇਵਾਂਗੇ। ਹਰੇਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦਿੰਦੇ ਹਾਂ, ਬਟ ਫਿਰ ਵੀ ਕੁਝ ਭੈਣਾਂ ਦੇ ਸਵਾਲ ਰਹਿ ਜਾਂਦੇ ਨੇ, ਮੈਸੇਜ ਰਹਿ ਜਾਂਦੇ ਨੇ, ਤੇ ਸਾਨੂੰ ਉਹਨਾਂ ਦੇ ਮੈਸੇਜ ਜਿਹੜੇ ਨੇ ਉਹ ਸੁਣਨੇ ਪੈਂਦੇ ਨੇ, ਉਹਨਾਂ ਨੂੰ ਦੱਸਣਾ ਪੈਂਦਾ। ਤੇ ਭੈਣੋ ਪਲੀਜ਼ ਤੁਸੀਂ ਵੀਡੀਓ ਪ੍ਰੋਪਰ ਦੇਖ ਲਿਆ ਕਰੋ, ਹਰੇਕ ਵੀਡੀਓ 'ਚ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਜਿਹੜੀ ਦਿੱਤੀ ਹੁੰਦੀ ਹੈ। ਠੀਕ ਹੈ ਜੀ, ਜ਼ਿਆਦਾ ਵੀਡੀਓ ਆਪਾਂ ਲੰਬੀ ਨਹੀਂ ਕਰਦੇ ਹੈਗੇ, ਅਰਾਊਂਡ ਸਾਡੀ ਵੀਡੀਓ ਬਾਰਾਂ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੀ ਹੁੰਦੀ ਹੈ। ਠੀਕ ਹੈ ਜੀ, ਤੇ ਲਓ ਜੀ, ਨਾਲ ਹੀ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੈ, ਕੋਈ ਵੀ ਕਲਰ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਠੀਕ ਹੈ ਜੀ, ਐਂਡ ਇੱਕ ਗੱਲ ਹੋਰ, ਜਿਹੜੀਆਂ ਭੈਣਾਂ ਚੈਨਲ ਤੇ ਪਹਿਲੀ ਵਾਰੀ ਆਈਆਂ ਨੇ, ਚੈਨਲ ਨੂੰ ਜਰੂਰ Subscribe ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਪਹਿਲਾਂ ਤਾਂ ਨੈਕ ਲਾਈਨ ਚੈੱਕ ਕਰੋ, ਬਹੁਤ ਸੋਹਣੀ ਨੈਕ ਲਾਈਨ ਹੈ। ਤੁਹਾਨੂੰ ਹਮੇਸ਼ਾ ਹੀ ਸਾਡੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਦੇ ਹੋਣਗੇ ਕਿ ਅਸੀਂ ਪੋਟਲੀ ਨੈਕ ਜਿਹੜਾ ਬਹੁਤ ਜ਼ਿਆਦਾ ਬਣਾਉਂਦੇ ਆ ਐਂਡ ਬਹੁਤ ਪਿਆਰਾ ਲੱਗਦਾ, ਬੜਾ ਹੀ ਸੋਬਰ ਜਿਹਾ ਡੀਸੈਂਟ ਜਿਹਾ ਨੈਕ ਬਣਿਆ ਹੁੰਦਾ ਜੀ ਇਹ ਵਾਲਾ ਇਸ ਤਰੀਕੇ ਦੇ ਨਾਲ। ਤੇ ਲੋ ਜੀ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ ਐਂਡ ਜਿਹੜਾ ਫੈਬਰਿਕ ਰਹੇਗਾ ਲਗਜ਼ਰੀ ਪਸ਼ਮੀਨਾ ਰਹੇਗਾ। ਜਿਹੜੀਆਂ ਭੈਣਾਂ ਕਹਿੰਦੇ ਕਿ ਅਸੀਂ ਜ਼ਿਆਦਾ weight ਵਾਲਾ ਫੈਬਰਿਕ ਨਹੀਂ ਵੇਅਰ ਕਰ ਸਕਦੇ, ਜ਼ਿਆਦਾ ਹਾਰਡ ਫੈਬਰਿਕ ਅਸੀਂ ਨਹੀਂ ਵੇਅਰ ਕਰ ਸਕਦੇ, ਉਹਨਾਂ ਵਾਸਤੇ ਸਪੈਸ਼ਲੀ ਲਗਜ਼ਰੀ ਪਸ਼ਮੀਨਾ ਆਇਆ। ਠੀਕ ਹੈ ਭੈਣੋ, ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ ਐਂਡ ਫਿਟਿੰਗ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਬਣੇਗੀ। ਲਓ ਜੀ, ਕੰਮ ਚੈੱਕ ਕਰੋ ਪਹਿਲਾਂ ਤਾਂ, ਬਹੁਤ ਹੀ ਪਿਆਰਾ ਜਿਹਾ ਤੇ ਵਰਕ ਕਰਵਾਇਆ ਹੋਇਆ ਸੀ, ਬਾਦਲਾ ਲਗਾ ਕੇ ਕਰਾਇਆ ਹੋਇਆ। ਦੇਖੋ ਬਾਦਲੇ ਨਾਲ ਸੂਟ ਦੀ ਪ੍ਰਾਈਸ ਜਿਹੜੀ ਵੱਧ ਜਾਂਦੀ ਹੈ। ਠੀਕ ਹੈ ਜੀ, ਅਗਰ ਆਪਾਂ ਸਿੰਪਲ ਜਰੀ ਲਗਾਉਂਦੇ ਹਾਂ ਤਾਂ ਉਹਦੇ ਨਾਲ ਪ੍ਰਾਈਸ ਨਾਰਮਲ ਹੀ ਰਹਿੰਦੀ, ਬਟ ਜਦੋਂ ਆਪਾਂ ਬਾਦਲਾ ਲਗਾ ਕੇ ਕੰਮ ਕਰਦੇ ਥੋੜੀ ਜਿਹੀ ਪ੍ਰਾਈਸ ਜਿਹੜੀ ਵੱਧ ਜਾਂਦੀ, ਫਿਨਿਸ਼ਿੰਗ ਵੀ ਆਉਂਦੀ ਹੈ ਐਂਡ ਪ੍ਰਾਈਸ ਵੀ ਵੱਧਦੀ ਹੈ। ਠੀਕ ਹੈ ਜੀ, ਲਓ ਜੀ, ਬਾਜ਼ੂ ਦੇ ਉੱਪਰ ਇਸ ਤਰ੍ਹਾਂ ਕੰਮ ਰਹੇਗਾ, ਬਹੁਤ ਸੋਹਣੀ ਜਿਹੀ ਵੇਲ ਬਾਜ਼ੂ ਦੇ ਉੱਪਰ ਬਣੀ ਹੋਈ ਹੈ ਐਂਡ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ, ਬਾਦਲੇ ਦੀ ਵੀ ਬੂਟੀ ਬਣਾਈ ਹੋਈ ਹੈ ਜੀ ਆਪਾਂ। ਲਓ ਜੀ, ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਬੂਟੀ ਐਂਡ ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਹੈ। ਚੈੱਕ ਕਰੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ ਐਂਡ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੋਇਆ ਹੋਇਆ। ਔਰ ਮੇਨ ਗੱਲ ਇਹ ਹੈ ਕਿ ਕੋਈ ਵੀ ਇਹਦੇ ਵਿੱਚ ਬ੍ਰਾਈਟ ਕਲਰ ਨਹੀਂ ਹੈਗਾ, ਕੋਈ ਡਾਰਕ ਸ਼ੇਡ ਨਹੀਂ ਆਪਾਂ ਲਗਾਈ ਜਿਹਦੇ ਨਾਲ ਤੁਹਾਨੂੰ ਇਦਾਂ ਲੱਗੇ ਕਿ ਸੂਟ ਬਹੁਤ ਸੋਹਣਾ ਬਟ ਕਲਰ ਥ੍ਰੈਡ ਜਿਹੜੇ ਲੱਗੇ ਹੋਏ ਨੇ ਉਹ ਸਹੀ ਨਹੀਂ ਲੱਗੇ ਹੋਏ। ਠੀਕ ਹੈ ਜੀ, ਹਮੇਸ਼ਾ ਹੀ ਆਪਾਂ ਆਪਣੀ ਕਲੈਕਸ਼ਨ ਦੇ ਵਿੱਚ ਲਾਈਟ ਡਾਰਕ ਦਾ ਕੰਬੀਨੇਸ਼ਨ ਲੈ ਕੇ ਚੱਲਦੇ ਹਾਂ, ਕਿਉਂਕਿ ਉਹਦੇ ਵਿੱਚ ਇਦਾਂ ਹੁੰਦਾ ਕਿ ਹਰੇਕ ਏਜ ਦੀ ਭੈਣ ਜਿਹੜੇ ਸੂਟ ਹੈ ਉਹ ਆਪਣੇ ਲਈ ਬਣਾ ਸਕਦੀ ਹੈ। ਕਈ ਵਾਰ ਇਦਾਂ ਹੁੰਦਾ ਕਿ ਆਪਾਂ ਬ੍ਰਾਈਟ ਸ਼ੇਡ ਹੀ ਲਗਾ ਦਿੰਦੇ ਆ ਤਾਂ ਉਹਦੇ ਵਿੱਚ ਇਦਾਂ ਹੁੰਦਾ ਕਿ ਜਿਹੜੀਆਂ ਥੋੜੀਆਂ ਪੈਂਹਠ ਪਲੱਸ ਭੈਣਾਂ ਹੁੰਦੀਆਂ ਨੇ ਤਾਂ ਉਹ ਕਹਿੰਦੇ ਕਿ ਹਾਏ ਜ਼ਿਆਦਾ ਬ੍ਰਾਈਟ, ਬਟ ਸਾਡਾ ਦਿਲ ਕਰਦਾ ਕਿ ਅਸੀਂ ਐਵੇਂ ਦਾ ਡਿਜ਼ਾਈਨ ਪਾਈਏ। ਤੇ ਇਸੇ ਕਰਕੇ ਹੀ ਆਪਾਂ ਹਰੇਕ ਏਜ ਦੀ ਤੇ ਭੈਣ ਨੂੰ ਧਿਆਨ ਦੇ ਵਿੱਚ ਰੱਖ ਕੇ ਸੂਟ ਜਿਹੜੇ ਰੈਡੀ ਕਰਦੇ ਆ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਇਹ ਸੂਟ ਦਿਖਾਇਆ ਐਂਡ ਇਸ ਤਰ੍ਹਾਂ ਰਹੇਗੀ ਬਾਟਮ। ਬਾਟਮ ਪਲੇਨ ਹੈ ਜੀ, ਬਾਟਮ ਦੇ ਉੱਪਰ ਕੋਈ ਕੰਮ ਨਹੀਂ ਹੈਗਾ। ਅਗਰ ਤੁਸੀਂ ਲਾਈਕ ਕਰਦੇ, ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਐਂਡ ਇੱਕ ਗੱਲ ਹੋਰ, ਅਗਰ ਤੁਹਾਨੂੰ ਇਹ ਵਾਲਾ ਡਿਜ਼ਾਈਨ ਪਸੰਦ ਹੈ, ਜ਼ਰੂਰੀ ਨਹੀਂ ਕਿ ਤੁਸੀਂ ਪਸ਼ਮੀਨੇ ਉੱਪਰ ਕਰਵਾਉਣਾ, ਠੀਕ ਹੈ। ਤੁਸੀਂ ਇਸ ਨੂੰ ਕਾਟਨ ਤੇ ਕਰਵਾਓ, ਕਰੇਪ ਤੇ ਕਰਵਾਓ, ਸਿਲਕ ਤੇ ਕਰਵਾਓ, ਟਿਸ਼ੂ, ਸ਼ਿਮਰ, ਐਨੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਐਂਡ ਹਰੇਕ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਜਿਹੜਾ ਜਚੇਗਾ, ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਬਾਦਲਾ ਲੱਗਿਆ ਹੋਇਆ। ਬਾਕੀ ਰਹੀ ਗੱਲ ਸੂਟ ਦੇ ਕਲਰ ਦੀ, ਜਿਹੜਾ ਤੁਸੀਂ ਕਲਰ ਪਸੰਦ ਕਰੋਗੇ ਉਹਦੇ ਅਕੋਰਡਿੰਗ ਆਪਾਂ ਥ੍ਰੈਡ ਦਾ ਕਲਰ ਜਿਹੜਾ ਚੇਂਜ ਕਰ ਦਾਂਗੇ, ਠੀਕ ਹੈ ਜੀ। ਹੁਣ ਅਗਰ ਤੁਸੀਂ ਲਗਜ਼ਰੀ ਪਸ਼ਮੀਨੇ 'ਚ ਹੀ ਬਣਾਉਣਾ, ਅਗਰ ਐਜ਼ it ਹੀ ਬਣਾਉਣਾ, ਤੁਸੀਂ ਐਜ਼ it ਹੀ ਬਣਾ ਸਕਦੇ ਹੋ। ਅਗਰ ਤੁਹਾਨੂੰ ਕਲਰ ਚਾਹੀਦੇ ਨੇ ਹੋਰ, ਆਪਾਂ ਤੁਹਾਨੂੰ ਕਲਰ ਜਿਹੜੇ ਨੇ ਉਹ ਸੈਂਡ ਕਰ ਦਾਂਗੇ। ਉਹਨਾਂ ਵਿੱਚੋਂ ਤੁਸੀਂ ਕਲਰ ਚੁਆਇਸ ਕਰਕੇ ਸੂਟ ਜਿਹੜਾ ਆਪਣੇ ਰੈਡੀ ਕਰਵਾ ਸਕਦੇ ਹੋ। ਦੁਪੱਟਾ ਇਹਦਾ ਰੈਡੀ ਹੋ ਰਿਹਾ। ਦੁਪੱਟੇ ਵਿੱਚ ਆਪਾਂ ਜ਼ਿਆਦਾ ਕੁਝ ਨਹੀਂ ਕੀਤਾ, ਹਲਕਾ ਜਿਹਾ ਟਾਈ ਐਂਡ ਡਾਈ ਉਹਨੂੰ ਕੀਤਾ ਹੋਇਆ, ਠੀਕ ਹੈ ਜੀ। ਉਹਦੇ ਉੱਪਰ ਲੈਸ ਵਗੈਰਾ ਲੱਗ ਰਹੀ, ਇਸ ਕਰਕੇ ਤੁਹਾਨੂੰ ਆਪਾਂ ਦੁਪੱਟਾ ਸ਼ੋਅ ਨਹੀਂ ਕੀਤਾ, ਠੀਕ ਹੈ ਜੀ। ਲਓ ਜੀ, ਫੈਬਰਿਕ ਲਗਜ਼ਰੀ ਪਸ਼ਮੀਨਾ ਰਹੇਗਾ ਐਂਡ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਇਹ ਵਾਲਾ ਡਿਜ਼ਾਈਨ ਬਣਾ ਸਕਦੇ ਹੋ। ਐਂਡ ਅਗਰ ਤੁਸੀਂ ਸੇਮ ਬਣਾਉਣਾ ਚਾਹੁੰਦੇ, ਤੁਸੀਂ ਸੇਮ ਵੀ ਬਣਾ ਸਕਦੇ ਹੋ। ਲਓ ਜੀ, ਇਹ ਵਾਲਾ ਸਟੱਫ ਅਸੀਂ ਵੀਡੀਓ ਦੇ ਵਿੱਚ ਨਹੀਂ ਦਿਖਾਇਆ, ਪਰ ਆਪਾਂ WhatsApp ਦੇ ਵਿੱਚ ਇਹ ਪਿਕ ਜਿਹੜੀਆਂ ਅਸੀਂ ਅਪਲੋਡ ਕੀਤੀਆਂ ਹੋਈਆਂ ਸੀ, ਤਾਂ ਉੱਥੇ ਸਾਡੀਆਂ ਭੈਣਾਂ ਨੂੰ ਕਾਫੀ ਜ਼ਿਆਦਾ ਇਹ ਵਾਲਾ ਪ੍ਰਿੰਟ ਐਂਡ ਇਹ ਫੈਬਰਿਕ ਜਿਹੜਾ ਪਸੰਦ ਆਇਆ। ਇਹ ਰਹੇਗੀ ਜੀ ਜਾਪਾਨੀ ਸਿਲਕ, ਬਹੁਤ ਜ਼ਿਆਦਾ ਸੌਫਟ। ਦੇਖੋ ਜੀ, ਜਿਹੜੀਆਂ ਭੈਣਾਂ ਦੀ ਹਮੇਸ਼ਾ ਡਿਮਾਂਡ ਰਹਿੰਦੀ ਸਾਨੂੰ ਕੁਝ ਬਨਾਰਸੀ ਚ ਲਿਆ ਕੇ ਦਿਓ ਅਮਨ, ਤਾਂ ਸਪੈਸ਼ਲੀ ਉਹਨਾਂ ਵਾਸਤੇ ਆ। ਬਹੁਤ ਹੀ ਪਿਆਰੀ ਜੀ ਚੀਜ਼ ਹੈ ਜੀ ਇਹ ਵਾਲੀ, ਇੰਨੀ ਕੁ ਜ਼ਿਆਦਾ ਸੌਫਟਨੈਸ ਹੈ ਨਾ। ਐਂਡ ਇਹ ਪਾਰਟੀ ਵੇਅਰ ਫੈਬਰਿਕ ਵੀ ਹੈ ਜੀ। ਤੁਸੀਂ ਇਹਦੇ ਉੱਪਰ ਵਰਕ ਕਰਵਾ ਸਕਦੇ ਹੋ। ਇਹਨੂੰ ਸਿੰਪਲ ਇਦਾਂ ਜਿੱਦਾਂ ਆਪਾਂ ਸਟਿਚ ਕੀਤਾ ਹੋਇਆ, ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਦੇ ਕੇ ਇਸ ਤਰ੍ਹਾਂ ਵੀ ਤੁਸੀਂ ਸਟਿਚ ਕਰਵਾ ਸਕਦੇ ਹੋ। ਬਹੁਤ ਗ੍ਰੇਸਫੁਲ ਫੈਬਰਿਕ ਹੈ ਐਂਡ ਲਾਈਟ weight ਹੈ ਜੀ। ਇਹ ਵੀ ਆਪਾਂ ਸਿੰਪਲ ਹੀ ਰੱਖਿਆ ਹੋਇਆ। ਇਸ ਤਰ੍ਹਾਂ ਪੋਟਲੀ ਨੈਕ ਦਿੱਤੇ ਹੋਏ ਨੇ, ਸੌਰੀ, ਨੈਕ ਦੇ ਉੱਪਰ ਪੋਟਲੀ ਬਟਨ ਦਿੱਤੇ ਹੋਏ ਨੇ ਐਂਡ ਸਿੰਪਲ ਬਾਜ਼ੂ ਬਣਾਈ ਹੋਈ ਹੈ। ਦੇਖੋ ਜੀ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਹੁੰਦਾ ਜੀ ਸਾਡਾ, ਇਦਾਂ ਨਹੀਂ ਹੈਗਾ ਕੋਈ ਰਫਲੀ ਕੰਮ ਤੁਹਾਨੂੰ ਮਿਲੇਗਾ। ਟਾਈਮ ਜ਼ਰੂਰ ਲੱਗ ਜਾਂਦਾ, ਬਟ ਅਗਰ ਕੁਝ ਤੁਹਾਨੂੰ ਅੱਛਾ ਚਾਹੀਦਾ ਤਾਂ ਥੋੜੀ ਵੇਟ ਤੁਹਾਨੂੰ ਕਰਨੀ ਪਏਗੀ, ਠੀਕ ਹੈ ਜੀ। ਦੇਖੋ, ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ। ਐਂਡ ਇਸ ਤਰ੍ਹਾਂ ਬਾਟਮ ਰਹੇਗੀ ਜੀ ਨਾਲ। ਐਂਡ ਇਸ ਤਰ੍ਹਾਂ ਆਪਾਂ ਦੁਪੱਟਾ ਰੱਖਿਆ ਹੋਇਆ ਜੀ ਸੈਮੀ ਚਿਨੌਨ ਦਾ। ਤੁਸੀਂ ਅਗਰ ਫੁੱਲ ਪਿਓਰ ਲਾਈਕ ਕਰ, ਤੁਸੀਂ ਫੁੱਲ ਪਿਓਰ ਵੀ ਕਰਵਾ ਸਕਦੇ ਹੋ। ਥੋੜਾ ਬਹੁਤਾ ਦੁਪੱਟੇ ਦਾ ਕਲਰ ਦਾ ਫਰਕ ਰਹੇਗਾ, ਠੀਕ ਹੈ ਜੀ। ਦੇਖੋ, ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਐਂਡ ਇੱਕ ਗੱਲ ਹੋਰ, ਅਗਰ ਥੋੜਾ ਯੰਗ ਏਜ ਲਈ ਭੈਣਾਂ ਨੇ ਬਣਾਉਣਾ ਤਾਂ ਤੁਸੀਂ ਇਸ ਨੂੰ ਏ ਲਾਈਨ ਦੇ ਵਿੱਚ ਸਟਿਚ ਕਰਵਾਓ, ਬਹੁਤ ਪਿਆਰਾ ਜਿਹਾ ਸੂਟ ਤੁਹਾਡਾ ਸਟਿਚ ਹੋਏਗਾ। ਅਗਰ ਤੁਹਾਨੂੰ ਇਹਨਾਂ ਦੀ ਨੀਡ ਹੋਈ ਤਾਂ ਆਪਾਂ ਤੁਹਾਨੂੰ ਜਿਹੜੀਆਂ ਪਿਕਚਰ ਨੇ ਉਹ ਸ਼ੇਅਰ ਕਰ ਦਾਂਗੇ, ਤੁਸੀਂ ਕਲਰ ਜਿਹੜੇ ਆਪਣੇ ਲਈ ਪਸੰਦ ਕਰ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਸੂਟ ਜਿਹੜਾ ਰੈਡੀ ਹੋਇਆ। ਵੈਸੇ ਮੈਂ ਗੱਲ ਕਰਾਂ ਸਟਿਚਿੰਗ ਦੀ ਤਾਂ ਸਾਰਾ ਸੂਟ ਆਪਣਾ ਸਟਿਚਿੰਗ ਤੇ ਹੀ ਡਿਪੈਂਡ ਕਰਦਾ ਕਿ ਆਪਾਂ ਸਟਿਚਿੰਗ ਕਿਵੇਂ ਦੀ ਕਰ ਰਹੇ ਹਾਂ। ਇੱਕ ਸਿੰਪਲ ਸੂਟ ਨੂੰ ਵੀ ਆਪਾਂ ਅੱਛੇ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹਾਂ। ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਪੱਟੀ ਆਪਾਂ ਦੇ ਕੇ ਪਲੇਨ ਬਾਟਮ ਦੇ ਕਲਰ ਦੀ ਤਾਂ ਸੂਟ ਜਿਹੜਾ ਰੈਡੀ ਕੀਤਾ ਹੋਇਆ। ਜਿਪ, ਲਟਕਣ ਜੋ ਵੀ ਤੁਸੀਂ ਐਡ ਕਰਵਾਉਣਾ, ਸਾਨੂੰ ਉਹ ਮੈਜ਼ਰਮੈਂਟ ਦੇ ਵਿੱਚ ਲਿਖ ਕੇ ਭੇਜਣਾ, ਠੀਕ ਹੈ। ਪਲੀਜ਼ ਅਲੱਗ ਤੋਂ ਵੌਇਸ ਮੈਸੇਜ ਨਹੀਂ ਸੈਂਡ ਕਰਨਾ। ਜਦੋਂ ਤੁਸੀਂ ਸਾਨੂੰ ਮੈਜ਼ਰਮੈਂਟ ਸੈਂਡ ਕਰ ਰਹੇ ਹੋ ਤੇ ਮੈਜ਼ਰਮੈਂਟ ਦੇ ਵਿੱਚ ਹੀ ਲਿਖ ਕੇ ਭੇਜੋ ਕਿ ਅਸੀਂ ਜਿਪ ਵੀ ਲਾਈਕ ਕਰਦੇ ਹਾਂ, ਅਸੀਂ ਲਟਕਣ ਲਾਈਕ ਕਰਦੇ ਹਾਂ। ਤੁਹਾਡਾ ਜਦੋਂ ਅਸੀਂ ਮੈਜ਼ਰਮੈਂਟ ਤੁਹਾਡਾ ਰੀਡ ਕਰਦੇ ਹਾਂ ਤਾਂ ਸਾਨੂੰ ਉਹਦੇ ਵਿੱਚ ਪ੍ਰੋਪਰ ਚੀਜ਼ਾਂ ਜਿਹੜੀਆਂ ਸਾਨੂੰ ਚਾਹੀਦੀਆਂ ਨੇ, ਠੀਕ ਹੈ ਜੀ।
ਲਓ ਜੀ, ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਇਹ ਫੋਇਲ ਪੇਂਟ ਦੇ ਉੱਪਰ ਆਪਾਂ ਇਹ ਸੂਟ ਰੈਡੀ ਕੀਤਾ। ਪਹਿਲਾਂ ਵੀ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕੀਤੀ ਸੀ, ਉਸ ਦੇ ਵਿੱਚ ਆਪਾਂ ਤੁਹਾਨੂੰ ਅਨਸਟਿਚ ਸੂਟ ਜਿਹੜੇ ਦਿਖਾਏ ਹੋਏ ਸੀ, ਠੀਕ ਹੈ। ਲਓ ਜੀ, ਇਸ ਤਰ੍ਹਾਂ ਦਾ ਪੋਟਲੀ ਬਟਨ ਬਣਾ ਕੇ ਨੈਕ ਬਣਾਇਆ ਹੋਇਆ ਜੀ ਅਸੀਂ। ਅੱਜ ਵਾਲੇ ਜਿੰਨੇ ਵੀ ਸੂਟ ਨੇ ਸਾਰਿਆਂ ਦੇ ਉੱਪਰ ਪੋਟਲੀ ਬਟਨ ਹੀ ਦਿੱਤੇ ਹੋਏ ਨੇ ਜੀ ਆਪਾਂ। ਇਸ ਤਰੀਕੇ ਨਾਲ ਦੇਖੋ ਜੀ, ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਹੈ ਜੀ। ਇੱਕ ਬਹੁਤ ਲਾਈਟ ਵੇਟ ਸੂਟ ਹੈ ਜੀ ਇਹ ਵਾਲਾ, ਐਂਡ ਲੁੱਕ ਵਾਈਜ਼ ਬਹੁਤ ਜ਼ਿਆਦਾ ਹੈਵੀ ਲੱਗ ਰਿਹਾ, ਐਂਡ ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਤੁਸੀਂ ਵੇਅਰ ਕਰ ਸਕਦੇ ਹੋ। ਸਪੈਸ਼ਲੀ ਤੁਸੀਂ ਨਾਈਟ ਵਾਲੇ ਫੰਕਸ਼ਨ ਦੇ ਉੱਪਰ ਵੇਅਰ ਕਰੋ, ਬਹੁਤ ਸੋਹਣਾ ਤੁਹਾਡਾ ਸੂਟ ਜਿਹੜਾ ਲੱਗੇਗਾ ਜੀ, ਕਿਉਂਕਿ ਇਹਦੇ ਸ਼ਾਈਨ ਜਿਹੜੀ ਬੜੀ ਪਿਆਰੀ ਹੈ। ਲਓ ਜੀ, ਇਸ ਤਰ੍ਹਾਂ ਆਪਣੀਆਂ ਬਾਜ਼ੂ ਦੇ ਉੱਪਰ ਕੰਮ ਹੈ, ਜੋ ਘੇਰੇ ਦੇ ਉੱਪਰ ਹੈ ਉਹੀ ਆਪਣੇ ਸੇਮ ਬਾਜ਼ੂ ਦੇ ਉੱਪਰ ਹੈ। ਦੇਖੋ, ਬੜਾ ਹੀ ਪਿਆਰਾ ਜਿਹਾ, ਬਹੁਤ ਸੋਹਣਾ ਐਂਡ ਲਾਈਟ ਵੇਟ। ਅਗਰ ਤੁਸੀਂ ਚਾਹੁੰਦੇ ਹੋ ਕਿ ਥੋੜਾ ਜਿਹਾ ਹਲਕਾ ਫੁਲਕਾ ਬਣਾਈਏ, ਤੁਸੀਂ ਇਸ ਤਰ੍ਹਾਂ ਕਰਵਾ ਸਕਦੇ ਹੋ, ਠੀਕ ਹੈ ਜੀ। ਐਂਡ ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ। ਦੇਖੋ, ਬਹੁਤ ਸੋਹਣਾ ਸੂਟ ਹੈ ਜੀ। ਬਾਕੀ ਵੇਅਰ ਕੀਤੇ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਅਗਰ ਸਾਡੇ ਕੋਲ ਵੀਡੀਓ ਆਈ, ਸਾਡੀ ਭੈਣ ਨੇ ਭੇਜੀ, ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਆਪਾਂ ਆਪਣਾ ਗੈਵਾਡੀਨ ਸਿਲਕ ਦੇ ਉੱਪਰ ਆਪਾਂ ਰੈਡੀ ਕੀਤਾ। ਤੁਸੀਂ ਇਸ ਨੂੰ ਕਰੇਪ ਤੇ ਕਰਵਾਓ, ਠੀਕ ਹੈ ਜੀ, ਗੈਵਾਡੀਨ ਸਿਲਕ ਦੇ ਉੱਪਰ ਕਰਵਾਓ ਐਂਡ ਕਿਸੇ ਵੀ ਕਲਰ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਜੀ। ਦੇਖੋ, ਦੁਪੱਟਾ ਆਪਾਂ ਰੱਖਿਆ ਹੋਇਆ ਜੀ ਔਰਗੈਂਜ਼ਾ ਦਾ। ਤੁਸੀਂ ਇੱਥੇ ਦੁਪੱਟਾ ਟੈਬੀ ਲਾਈਨਿੰਗ ਦਾ ਰੱਖ ਸਕਦੇ ਹੋ, ਸੌਰੀ ਟੈਬੀ ਪਲੇਨ ਦੇ ਵਿੱਚ ਰੱਖ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਥੋੜਾ ਕਾਟਨ ਸਟੱਫ 'ਚ ਜਾਓਗੇ ਜਾਂ ਬਿਲਕੁਲ ਫੁੱਲ ਪਿਓਰ ਦੇ ਵਿੱਚ ਜਾਓਗੇ ਤਾਂ ਇਹ ਫੈਬਰਿਕ ਜਦੋਂ ਆਪਾਂ ਫੋਇਲ ਕਰਾਂਗੇ ਤਾਂ ਇਕੱਠਾ ਹੋ ਜਾਏਗਾ, ਠੀਕ ਹੈ, ਥੋੜਾ ਸ਼ਰਿੰਕ ਹੋ ਜਾਂਦਾ। ਇਸ ਕਰਕੇ ਆਪਾਂ ਦੁਪੱਟਾ ਔਰਗੈਂਜ਼ਾ ਦਾ ਰੱਖਿਆ ਹੋਇਆ। ਸੂਟ ਦਾ ਫੈਬਰਿਕ ਜਿਹੜਾ ਆਪਾਂ ਰੱਖਿਆ ਹੋਇਆ ਉਹ ਆਪਾਂ ਗੈਵਾਡੀਨ ਸਿਲਕ ਰੱਖੀ ਹੋਈ, ਤੁਸੀਂ ਦੇਖ ਸਕਦੇ ਹੋ। ਐਂਡ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਹ ਸਪੈਸ਼ਲੀ ਸੂਟ ਮੇਰੀ ਸਿਸਟਰ ਦੇ ਨੇ, ਅਮਨਦੀਪ ਮੋਹਾਲੀ ਤੋਂ, ਕਾਫੀ ਲੰਬੇ ਟਾਈਮ ਤੋਂ ਸਾਡੇ ਤੋਂ ਉਹ ਸੂਟ ਬਣਵਾ ਰਹੇ ਨੇ। ਐਂਡ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਜੋ ਸੂਟ ਆਪਾਂ ਉਹਨਾਂ ਲਈ ਰੈਡੀ ਕਰਕੇ ਭੇਜਦੇ ਹਾਂ। ਪਰਸਨਲੀ ਜੋ ਸਾਨੂੰ ਪਸੰਦ ਹੁੰਦਾ ਸੀ ਉਹਨਾਂ ਲਈ ਉਹ ਰੈਡੀ ਕਰਕੇ ਭੇਜਦੇ ਨੇ, ਉਹਨਾਂ ਵਾਸਤੇ ਵੀ ਸਰਪ੍ਰਾਈਜ਼ ਹੀ ਹੁੰਦਾ। ਤੇ ਲਓ ਜੀ, ਅੱਜ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਉਹਨਾਂ ਦੇ ਸੂਟ ਹੋਰ ਰੈਡੀ ਹੋ ਗਏ ਨੇ। ਤੇ ਬਹੁਤ ਸੋਹਣਾ ਸੂਟ ਹੈ ਜੀ, ਤੇ ਉਹਨਾਂ ਦਾ ਜੋ ਵੀ ਉਹ ਪਾਉਂਦੇ ਨੇ ਜੱਚਦਾ ਵੀ ਹੈ। ਤਾਂ ਮੈਨੂੰ ਪਰਸਨਲੀ ਬਲੈਕ ਕਲਰ ਦੇ ਉੱਪਰ ਇਹ ਚੀਜ਼ ਬਹੁਤ ਪਿਆਰੀ ਲੱਗੀ ਹੈ। ਤੇ ਲਓ ਜੀ, ਅਗਰ ਤੁਸੀਂ ਬਣਾਉਣਾ ਚਾਹੁੰਦੇ ਹੋ ਸੇਮ ਕਲਰ ਬਣਾ ਲਓ, ਤੇ ਅਗਰ ਕਲਰ ਚੇਂਜ ਕਰਨਾ ਚਾਹੁੰਦੇ ਹੋ, ਵੈਸੇ ਸਾਡੇ ਕੋਲ ਇੱਕ ਦੋ ਪੀਸ I think ready ਹੋਵੇ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਨੀ ਆ। ਦੇਖੋ ਜੀ, ਕਿੰਨਾ ਪਿਆਰਾ ਲੱਗ ਰਿਹਾ ਸੂਟ। ਹਾਂ, ਕੁਝ ਭੈਣਾਂ ਕਹਿਣਗੇ ਇਹਦੇ ਚਵਾੜਾ ਚਮਕ ਜੀ ਕਾਫੀ ਜ਼ਿਆਦਾ ਨਿਕਲ ਰਹੀ ਹੈ, ਤੁਸੀਂ ਇੱਕ ਦੋ ਵਾਰੀ ਇਹਨੂੰ ਡਰਾਈ ਕਲੀਨ ਕਰਵਾਓਗੇ ਤਾਂ ਇਹ ਸਾਰੀ ਖਤਮ ਹੋ ਜਾਏਗੀ। ਮਤਲਬ ਇਹ ਹੈ ਕਿ ਇਹ ਫੋਇਲ ਨਹੀਂ ਜਾਏਗਾ ਤੁਹਾਡਾ, ਇਹਦੀ ਸ਼ਾਈਨ ਇਦਾਂ ਹੀ ਰਹੇਗੀ, ਠੀਕ ਹੈ ਜੀ। ਕੋਈ ਕਿਸੇ ਤਰ੍ਹਾਂ ਦੀ ਇਹ 'ਚੋਂ ਸਮੈਲ ਨਹੀਂ ਆਉਂਦੀ ਹੈਗੀ। ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ। ਲਓ ਜੀ, ਚੈੱਕ ਕਰੋ। ਲਓ ਜੀ, ਇਹਦੇ ਵਿੱਚ ਜਿਹੜਾ ਸੂਟ ਆਪਣੇ ਕੋਲ ਜਿਹੜਾ ਕਲਰ ਰੈਡੀ ਹੋਇਆ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਵੈਸੇ ਤਾਂ ਕਾਫੀ ਸਾਡੇ ਸੂਟ ਜਿਹੜੇ ਸੀ ਇਸੇ ਤਰ੍ਹਾਂ ਹੀ ਚਲੇ ਗਏ ਸੀ, ਜਦੋਂ ਆਪਾਂ ਪਹਿਲਾਂ ਇਹਨਾਂ ਦੀ ਅਨਸਟਿਚ ਦੀ ਵੀਡੀਓ ਅਪਲੋਡ ਕੀਤੀ ਸੀ ਉਸ ਟਾਈਮ ਹੀ ਚਲੇ ਗਏ ਸੀ। ਜਾਗੋ ਲਈ ਬਣਾ ਸਕਦੇ ਹੋ ਤੁਸੀਂ, ਲੋਹੜੀ ਲਈ ਬਣਾ ਸਕਦੇ ਹੋ, ਬਹੁਤ ਸੋਹਣਾ ਸੂਟ ਬਣੇਗਾ ਜੀ ਤੁਹਾਡਾ। ਲਓ ਜੀ, ਇਹ ਸੇਮ ਬਲੈਕ ਚ ਡਿਜ਼ਾਈਨ ਹੋਰ ਰਹੇਗਾ, ਇਹ ਮਿਲਕੀ ਦੇ ਵਿੱਚ ਡਿਜ਼ਾਈਨ ਰਹੇਗਾ ਜੀ। ਇਹ ਚ ਵੀ ਕਾਫੀ ਸੂਟ ਰੈਡੀ ਕੀਤੇ ਹੋਏ ਪਏ ਨੇ ਜੀ ਆਪਣੇ ਕੋਲ, ਕਿਉਂਕਿ ਸਾਨੂੰ ਪਤਾ ਹੁੰਦਾ ਕਿ ਚੀਜ਼ਾਂ ਭੈਣਾਂ ਨੂੰ ਪਸੰਦ ਆਣੀਆਂ। ਇਹ ਫਰੰਟ ਰਹੇਗਾ, ਠੀਕ ਹੈ, ਇਹ ਮਿਲਕੀ ਦੇ ਵਿੱਚ ਰਹੇਗਾ ਐਂਡ ਬਾਜ਼ੂ, ਸਲਵਾਰ, ਬਾਹਾਂ, ਠੀਕ ਹੈ ਜੀ, ਤੇ ਸਾਰਾ ਕੁਝ ਬਣਿਆ ਹੋਇਆ ਜੀ। ਦੇਖੋ, ਬੈਕ ਤੇ ਵੀ ਕੰਮ ਮਿਲੇਗਾ ਜੀ ਤੁਹਾਨੂੰ, ਇਹ ਸਾਰਾ ਕੰਮ ਜਿਹੜਾ ਬੈਕ ਦੇ ਉੱਪਰ ਆਏਗਾ ਇਸ ਤਰੀਕੇ ਨਾਲ, ਠੀਕ ਹੈ ਜੀ। ਇਹ ਆਪਾਂ ਕਰੇਪ ਦੇ ਉੱਪਰ ਕੀਤਾ, ਇਹਦੇ ਨਾਲ ਦੁਪੱਟਾ ਆਪਾਂ ਟੈਬੀ ਦਾ ਰੱਖਿਆ, ਦੁਪੱਟਾ ਫੋਰ ਸਾਈਡ ਰਹੇਗਾ ਇਸ ਤਰੀਕੇ ਨਾਲ ਐਂਡ ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਫਲਾਰ ਜਿਹੜੇ ਬਣੇ ਹੋਏ ਨੇ, ਠੀਕ ਹੈ ਜੀ। ਲਓ ਜੀ, ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਤੁਸੀਂ ਸਾਨੂੰ ਕਰ ਸਕਦੇ ਹੋ। ਲਓ ਜੀ, ਐਂਡ ਜਿਹੜਾ ਤੁਹਾਨੂੰ ਪਹਿਲਾਂ ਬਲੈਕ ਦਿਖਾਇਆ ਫਸਟ ਵਾਲਾ, ਉਹਦੇ ਵਿੱਚ ਅਗਲਾ ਕਲਰ ਰਹੇਗਾ ਜੀ ਇਹ ਵਾਲਾ। ਦੇਖੋ, ਇਹ ਥੋੜਾ ਜਿਹਾ ਡਿਜ਼ਾਈਨ ਚੇਂਜ ਹੈ, ਇਸ ਤਰ੍ਹਾਂ ਨੈਕ ਦੇ ਉੱਪਰ ਕੰਮ ਰਹੇਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੂਰੀ ਸ਼ਰਟ ਦੇ ਵਿੱਚ ਫਲਾਰ ਬਣੇ ਹੋਏ ਨੇ, ਘੇਰਾ ਬਣਿਆ ਹੋਇਆ। ਇਹ ਵੀ ਆਪਾਂ ਡੂਪਿਨ ਸਿਲਕ ਦੇ ਉੱਪਰ ਕੀਤਾ ਹੋਇਆ ਜੀ, ਸੌਰੀ ਡੂਪਿਨ ਸਿਲਕ ਕਰੀ ਗੈਵਰਡਿਨ ਸਿਲਕ ਦੇ ਉੱਪਰ ਆਪਾਂ ਇਹ ਰੈਡੀ ਕੀਤਾ ਹੈ। ਐਂਡ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਦੇਖੋ ਜੀ, ਬਹੁਤ ਸੋਹਣਾ ਸੂਟ ਹੈ, ਇਹਨੂੰ ਫਿਨਿਸ਼ਿੰਗ ਪੱਟੀ ਲਗਾ ਕੇ ਵੀ ਤੁਸੀਂ ਸਿਲਾਈ ਕਰਵਾ ਸਕਦੇ ਹੋ, ਬਹੁਤ ਗ੍ਰੇਸਫੁਲ ਸੂਟ ਬਣੇਗਾ ਜੀ ਤੁਹਾਡਾ ਐਂਡ ਕਲਰ ਵੀ ਬਹੁਤ ਪਿਆਰਾ ਜੀ, ਠੀਕ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋ ਹੋ ਰਿਹਾ ਜੀ। ਗੈਵਾਰਡਿਨ ਸਿਲਕ ਦੇ ਉੱਪਰ ਆਪਾਂ ਰੈਡੀ ਕੀਤਾ ਜੀ। ਦੁਪੱਟਾ ਵੀ I think ਇਹਦਾ ਰੈਡੀ ਹੋਏਗਾ, ਅਗਰ ਨਹੀਂ ਰੈਡੀ ਹੋਇਆ ਤਾਂ ਆਪਾਂ ਤੁਹਾਨੂੰ ਰੈਡੀ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਅਗਰ ਥੋੜਾ ਜਿਹਾ ਬ੍ਰਾਈਟ ਸੂਟ ਪਸੰਦ ਕਰਦੇ ਹੋ, ਇਸ ਤਰ੍ਹਾਂ ਆਪਾਂ ਇਹ ਰਾਣੀ ਸ਼ੇਡ ਦੇ ਉੱਪਰ ਰੈਡੀ ਕੀਤਾ ਹੋਇਆ। ਪਹਿਲਾਂ ਵੀ ਤੁਹਾਨੂੰ ਆਪਾਂ ਇਹਦੇ ਨਾਲ ਦਾ ਇੱਕ ਸੂਟ ਦਿਖਾਇਆ ਸੀ। ਇਸ ਤਰ੍ਹਾਂ ਫਰੰਟ ਰਹੇਗਾ, ਠੀਕ ਹੈ ਜੀ, ਐਂਡ ਇਹਦੇ ਬਾਜ਼ੂ ਰਹਿਣਗੀਆਂ, ਸਲਵਾਰ ਰਹੇਗੀ ਐਂਡ ਬੈਕ ਤੇ ਵੀ ਸੇਮ ਹੀ ਕੰਮ ਮਿਲੇਗਾ ਤੁਹਾਨੂੰ ਇਸ ਤਰੀਕੇ ਨਾਲ, ਠੀਕ ਹੈ ਜੀ। ਇਹ ਬੈਕ ਰਹੇਗੀ, ਇਹ ਫਰੰਟ ਸਾਈਡ ਰਹੇਗੀ ਐਂਡ ਬਾਜ਼ੂ ਰਹੇਗੀ, ਬਾਟਮ ਰਹੇਗੀ ਐਂਡ ਦੁਪੱਟਾ ਰਹੇਗਾ ਜੀ ਫੋਰ ਸਾਈਡ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਫੋਰ ਸਾਈਡ, ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ। ਇਹ ਵੀ ਆਪਾਂ ਸਿਲਕ ਦੇ ਉੱਪਰ ਰੈਡੀ ਕੀਤਾ ਜੀ। ਦੁਪੱਟਾ ਆਪਾਂ ਟੈਬੀ ਦਾ ਰੱਖਿਆ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ ਦੁਪੱਟਾ। ਲੋ ਜੀ, ਅਗਲਾ ਸੂਟ ਵੀ ਤੁਹਾਨੂੰ ਦਿਖਾਉਣਾ ਆ ਫੋਇਲ ਤੇ ਉੱਪਰ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ, ਚੈੱਕ ਕਰੋ। ਇਸ ਦਾ ਡਿਜ਼ਾਈਨ ਕੁਝ ਇਸ ਤਰ੍ਹਾਂ ਰਹੇਗਾ, ਨੈਕ ਚੈੱਕ ਕਰ ਸਕਦੇ ਹੋ ਐਂਡ ਇਹ ਬਹੁਤ ਹੀ ਪਿਆਰਾ ਜਿਹਾ ਸੂਟ, ਇਹ ਵੀ ਪਾਰਟੀ ਵੇਅਰ ਲੁੱਕ ਦੇ ਵਿੱਚ ਹੈ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਲਹਿੰਗੇ, ਸ਼ਰਾਰੇ, ਗਰਾਰੇ, ਤੁਸੀਂ ਅਗਰ ਘੱਟ ਪ੍ਰਾਈਸ ਦੇ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਇਹਦੇ ਨਾਲ ਫੋਇਲ ਦੇ ਉੱਪਰ ਕੰਮ ਕਰਵਾ ਕੇ ਲਹਿੰਗੇ, ਸ਼ਰਾਰੇ, ਗਰਾਰੇ ਨਾਲ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਬਾਹਾਂ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ, ਠੀਕ ਹੈ ਜੀ। ਐਂਡ ਇਸ ਤਰ੍ਹਾਂ ਆਪਣੀ ਬੈਕ ਦੇ ਉੱਪਰ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ ਇਹ ਵਾਲਾ ਵੀ, ਠੀਕ ਹੈ। ਇਹਦਾ ਵੀ ਫੈਬਰਿਕ ਰਹੇਗਾ ਜੀ ਸੈਮੀ ਕਰੇਬ ਰੱਖੀ ਹੋਈ ਆਪਾਂ, ਵਧੀਆ ਵਾਲੀ ਅੱਸੀ ਗ੍ਰਾਮ ਵਾਲੀ ਕਰੇਬ ਹੈ ਜੀ। ਇਸ ਦੀ ਵੀ ਆਪਾਂ ਫੈਬਰਿਕ ਜਿਹੜਾ ਰੱਖਿਆ ਹੋਇਆ ਜੀ ਕਰੇਬ ਰੱਖੀ ਹੋਈ, ਵਧੀਆ ਵਾਲੀ ਕਰੇਬ ਹੈ ਜਿਹੜੀ ਜੀ ਸਾਡੇ ਕੋਲ, ਠੀਕ ਹੈ। ਕੋਈ ਹਲਕੀ ਫੁਲਕੀ ਕੁਆਲਿਟੀ ਦਾ ਆਪਾਂ ਫੈਬਰਿਕ ਨਹੀਂ ਲਗਾਉਂਦੇ ਹੈਗੇ। ਐਂਡ ਇਸ ਤਰ੍ਹਾਂ ਰਹੇਗੀ ਜੀ ਇਸ ਦੀ ਸਲਵਾਰ, ਇਸ ਤਰੀਕੇ ਨਾਲ ਸਲਵਾਰ ਦੇ ਉੱਪਰ ਵੀ ਕੰਮ ਰਹੇਗਾ। ਐਂਡ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ ਇਹਦਾ, ਦੁਪੱਟਾ ਵੀ ਫੋਰ ਸਾਈਡ ਰਹੇਗਾ ਐਂਡ ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਕੰਮ ਮਿਲੇਗਾ ਜੀ, ਠੀਕ ਹੈ ਜੀ। ਐਂਡ ਪ੍ਰੈਸ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ, ਆਰਾਮ ਨਾਲ ਤੁਸੀਂ ਪ੍ਰੈਸ ਜਿਹੜਾ ਕਰ ਸਕਦੇ ਹੋ, ਠੀਕ ਹੈ। ਕੋਈ ਸਮੈਲ ਨਹੀਂ ਆਉਂਦੀ ਇਹਦੇ ਵਿੱਚੋਂ। ਕਈ ਵਾਰ ਹੁੰਦਾ ਨਾ ਕਿ ਫੋਇਲ ਦੀ ਆਪਾਂ ਕਹਿੰਦੇ ਵੀ ਇਹਦੇ ਵਿੱਚੋਂ ਸਮੈਲ ਤਾਂ ਨਹੀਂ ਆਉਂਦੀ ਹੈਗੀ, ਇਦਾਂ ਦੀ ਕੋਈ ਪ੍ਰੋਬਲਮ ਨਹੀਂ ਤੁਹਾਨੂੰ ਆਏਗੀ, ਠੀਕ ਹੈ ਜੀ। ਲਓ ਜੀ, ਕਿਸੇ ਵੀ ਕਲਰ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋ, ਜਿੰਨੇ ਵੀ ਤੁਹਾਨੂੰ ਹੁਣ ਤੱਕ ਡਿਜ਼ਾਈਨ ਆਪਾਂ ਦਿਖਾਏ ਨੇ। ਜ਼ਰੂਰੀ ਨਹੀਂ ਕਿ ਤੁਹਾਨੂੰ ਜੋ ਦਿਖਾਏ ਤੁਸੀਂ ਇਹਨਾਂ ਤੇ ਹੀ ਕਰਵਾਉਣਾ, ਐਂਡ ਤੁਸੀਂ ਐਂ ਸੇਮ ਵੀ ਕਰਵਾ ਸਕਦੇ ਹੋ ਜਿਵੇਂ ਬਣੇ ਹੋਏ ਨੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਥੋੜੇ ਜਿਹੇ ਪ੍ਰਿੰਟ ਸੂਟ। ਪਹਿਲਾਂ ਤੁਸੀਂ ਇਹ ਪ੍ਰਿੰਟ ਸੂਟ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ ਇਹ ਵਾਲਾ, ਬਟ ਇਹ ਵਾਲਾ ਸੇਮ ਪ੍ਰਿੰਟ ਨਹੀਂ ਮਿਲੇਗਾ, ਸੇਮ ਕਲਰ ਨਹੀਂ ਮਿਲੇਗਾ, ਠੀਕ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਰਹੇਗਾ ਜੀ ਇਹਦਾ ਨੈਕ, ਬਹੁਤ ਪਿਆਰਾ ਜਿਹਾ ਸਿੰਪਲ ਜਿਹਾ ਨੈਕ ਬਣਿਆ ਹੋਇਆ। ਐਂਡ ਬਾਟਮ ਵਾਲਾ ਹੀ ਫੈਬਰਿਕ ਲਗਾ ਕੇ ਆਪਾਂ ਬਾਜ਼ੂ ਰੈਡੀ ਕੀਤੀਆਂ ਹੋਈਆਂ ਨੇ ਇਸ ਤਰੀਕੇ ਨਾਲ। ਬਹੁਤ ਸੋਹਣਾ ਲਾਈਟ ਜਿਹਾ ਸ਼ੇਡ ਹੈ ਜੀ। ਇਸ ਤਰ੍ਹਾਂ ਸੈਂਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਘੇਰੇ ਦੇ ਉੱਪਰ ਵੀ ਬਹੁਤ ਸੋਹਣੀ ਲੇਸ ਦਿੱਤੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਸੌਫਟ ਸਟਫ ਹੈ ਜੀ ਇਹ। ਇਹ ਇਸ ਤਰ੍ਹਾਂ ਦਾ ਫੈਬਰਿਕ ਰਹੇਗਾ, ਸੌਫਟ ਵਾਲਾ ਰਹੇਗਾ, ਇੰਨਾ ਕੁ ਜ਼ਿਆਦਾ ਸੌਫਟ ਹੈ ਜਦੋਂ ਤੁਸੀਂ ਵੇਅਰ ਕਰੋਗੇ ਨਾ ਤੁਹਾਨੂੰ ਪ੍ਰੋਪਰ ਪਤਾ ਲੱਗੇਗਾ। ਐਂਡ ਜਿੰਨਾ ਫੈਬਰਿਕ ਸੌਫਟ ਹੋਏਗਾ ਉਨੀ ਅੱਛੀ ਫਿਟਿੰਗ ਆਏਗੀ, ਠੀਕ ਹੈ ਜੀ। ਇਸ ਤਰ੍ਹਾਂ ਆਪਣੀ ਬਾਟਮ ਦੇ ਉੱਪਰ ਕੰਮ ਰਹੇਗਾ। ਇਹਦਾ ਦਿਖਾਉਣ ਦਾ ਮਤਲਬ ਇਹ ਹੈ ਕਿ ਤੁਸੀਂ ਅਗਰ ਸਾਡੇ ਤੋਂ ਪ੍ਰਿੰਟ ਸੂਟ ਬਾਏ ਕਰ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਨਾਰਮਲ ਬਾਟਮ ਦੇ ਉੱਪਰ ਵਰਕ ਵਗੈਰਾ ਕਰਵਾ ਸਕਦੇ ਹੋ, ਅੱਛੀ ਸਟਿਚਿੰਗ ਹੋ ਜਾਂਦੀ ਹੈ ਜਿਸ ਪ੍ਰਿੰਟ ਸੂਟਾਂ ਦੀ ਵੀ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਇਸ ਤਰ੍ਹਾਂ ਮੈਚਿੰਗ ਬਾਟਮ ਰਹੇਗੀ। ਤੁਸੀਂ ਟਰਾਊਜ਼ਰ ਬਣਾ ਸਕਦੇ ਹੋ, ਅਗਰ ਤੁਸੀਂ ਸਲਵਾਰ ਲਾਈਕ ਕਰਦੇ ਤੁਸੀਂ ਸਲਵਾਰ ਬਣਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰਾ ਜਿਹਾ ਪੀਸ ਲੱਗ ਰਿਹਾ ਜੀ ਇਹ ਵਾਲਾ, ਠੀਕ ਹੈ। ਹੁਣ ਆਪਾਂ ਤੁਹਾਨੂੰ ਪ੍ਰਿੰਟ ਦੇ ਵਿੱਚ ਕਲਰ ਦਿਖਾ ਦਾਂਗੇ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਅਗਰ ਤੁਸੀਂ ਵਰਕ ਕਰਵਾਉਣਾ ਤੁਹਾਨੂੰ ਟਾਈਮ ਦੇਣਾ ਪਏਗਾ। ਅਗਰ ਤੁਸੀਂ ਬਿਨਾਂ ਵਰਕ ਤੋਂ ਸਾਡੇ ਤੋਂ ਬਾਏ ਕਰਨਾ ਚਾਹੁੰਦੇ, ਬਿਨਾਂ ਵਰਕ ਤੋਂ ਤੁਸੀਂ ਬਾਏ ਕਰ ਸਕਦੇ ਹੋ। ਲਓ ਜੀ, ਪ੍ਰਿੰਟ ਚੈੱਕ ਕਰੀ ਜਾਇਓ। ਜਿਨ੍ਹਾਂ ਨੇ ਇਹ ਖਰੀਦਣਾ ਨਹੀਂ ਹੁੰਦਾ ਸਿਰਫ ਉਹ ਬ੍ਰਾਂਡ ਪੁੱਛਦੇ ਰਹਿ ਜਾਂਦੇ ਆ। ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਕਦੀ ਨਾਰਮਲ ਕੁਆਲਿਟੀ ਨਹੀਂ ਲੈ ਕੇ ਆਏ, ਉਹਨਾਂ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੈਗੀ ਜੀ। ਉਹ ਸਿਰਫ ਫੋਟੋ ਭੇਜਦੇ ਆ ਐਂਡ ਆਪਣਾ ਸੂਟ ਬੁੱਕ ਕਰ ਲੈਂਦੇ ਆ। ਚੱਕੋ ਜੀ, ਫਸਟ ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਬਹੁਤ ਸੋਹਣੀ ਲਾਈਟ ਐਂਡ ਡਾਰਕ ਜਿਹੜਾ ਕੰਬੀਨੇਸ਼ਨ ਹੋਇਆ ਹੋਇਆ। ਹੁਣ ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਵਰਕ ਕਰਵਾਉਣਾ, ਤੁਸੀਂ ਇਸ ਤਰ੍ਹਾਂ ਸਾਨੂੰ ਦੱਸ ਸਕਦੇ ਹੋ ਕਿ ਬਾਟਮ ਦੇ ਉੱਪਰ ਵਰਕ ਕਰ ਦਿਓ, ਅਸੀਂ ਆਪਣੇ ਅਕੋਰਡਿੰਗ ਇਹਦੇ ਵਿੱਚੋਂ ਥ੍ਰੈਡ ਦੀ ਸਾਨੂੰ ਜਿਹੜੀ ਨੀਡ ਹੈ ਜਿਹੜੇ ਕਲਰ ਦੀ, ਅਸੀਂ ਬਾਟਮ ਤੇ ਲਗਾ ਕੇ ਵਰਕ ਕਰ ਦਾਂਗੇ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ। ਬਹੁਤ ਹੀ ਅੱਛੀ ਕੁਆਲਿਟੀ ਹੈ ਜੀ, ਫੈਬਰਿਕ ਇੰਨਾ ਕੁ ਜ਼ਿਆਦਾ ਸੌਫਟ ਹੈ ਨਾ, ਐਂਡ ਫਿਟਿੰਗ ਵੀ ਤੁਹਾਡੀ ਬਹੁਤ ਹੀ ਪਿਆਰੀ ਜੀ ਬਣੇਗੀ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਮੈਚਿੰਗ ਸੂਟ ਰਹਿਣਗੇ ਜੀ ਇਹ ਵਾਲੇ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਜਲਦੀ ਜਲਦੀ ਸਕਰੀਨ ਸਕਰੀਨਸ਼ਾਟ ਲਈ ਜਾਇਓ।
ਲਓ ਜੀ, ਚੈੱਕ ਕਰੋ, ਇਹ ਵੀ ਫੈਬਰਿਕ ਬਹੁਤ ਹੀ ਪਿਆਰਾ ਐਂਡ ਬਹੁਤ ਸੋਹਣਾ ਪ੍ਰਿੰਟ ਹੈ। ਚੈੱਕ ਕਰੋ, ਬਹੁਤ ਹੀ ਸੋਹਣਾ ਲੱਗ ਰਿਹਾ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟਿੰਗ ਹੈ। ਫਲਾਵਰ ਇਹਦੇ ਇਦਾਂ ਥ੍ਰੀ ਡੀ ਫਲਾਵਰ ਲੱਗ ਰਿਹਾ ਜਿੱਦਾਂ ਬਾਹਰ ਨੂੰ ਨਿਕਲ ਕੇ ਆ ਰਹੇ ਨੇ। ਲਓ ਜੀ, ਕਲਰ ਚੈੱਕ ਕਰ ਲਓ ਫਟਾਫਟ। ਲਓ ਜੀ, ਪ੍ਰਿੰਟ ਚੈੱਕ ਕਰੋ ਬਲੈਕ ਦੇ ਵਿੱਚ। ਦੇਖੋ, ਇਸ ਵਾਰ ਬਲੈਕ ਦੀ ਕਾਫੀ ਜ਼ਿਆਦਾ ਡਿਮਾਂਡ ਰਹੀ ਹੈ। ਇੰਨੀ ਕੀ ਪਿਆਰੀ ਪ੍ਰਿੰਟਿੰਗ ਹੈ, ਇਹਨੂੰ ਲੂਜ਼ ਪੈਟਰਨ ਦੇ ਵਿੱਚ ਸਟਿਚ ਕਰਵਾਓ, ਟਰਾਊਜ਼ਰ ਨਾਲ ਕਰਵਾਓ, ਬਹੁਤ ਪਿਆਰਾ ਜਿਹਾ ਸੂਟ ਬਣੇਗਾ ਜੀ। ਅਗਰ ਤੁਹਾਡਾ ਆਰਡਰ ਚੱਲ ਰਿਹਾ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਾਂ ਤੁਹਾਡੇ ਲਈ ਅੱਛੀ ਸਟਿਚਿੰਗ ਜਿਹੜੀ ਕਰਵਾਵਾਂਗੇ। ਸਟਿਚਿੰਗ ਨੂੰ ਦੇਖੋ ਥੋੜਾ ਟਾਈਮ ਲੱਗ ਜਾਂਦਾ, ਕਿਉਂਕਿ ਸਟਿਚ ਕਰਨਾ ਕੋਈ ਐਦਾਂ ਮਜ਼ਾਕ ਨਹੀਂ ਹੈਗਾ ਵੀ ਫਟਾਫਟ ਆਪਾਂ ਸਟਿਚ ਕਰਦੇ, ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਸਾਰਾ ਸੂਟ ਸਟਿਚਿੰਗ ਤੇ ਹੀ ਟਿਕਿਆ ਹੁੰਦਾ। ਕੱਪੜਾ ਚਾਹੇ ਕਿਵੇਂ ਦਾ ਵੀ ਹੋਵੇ, ਪਰ ਸਟਿਚਿੰਗ ਅੱਛੀ ਹੋਣੀ ਚਾਹੀਦੀ। ਦੇਖੋ ਜੀ, ਇਹ ਕਲਰ ਕੰਬੀਨੇਸ਼ਨ ਕਿੰਨਾ ਸੋਹਣਾ ਹੋਇਆ। ਫਸਟ ਟਾਈਮ ਇਦਾਂ ਦਾ ਕਲਰ ਕੰਬੀਨੇਸ਼ਨ ਆਇਆ, ਪਿਸਤਾ ਦੇ ਨਾਲ ਜਿਹੜੀ ਮੈਚਿੰਗ ਬਣੀ ਹੋਈ ਹੈ, ਬਹੁਤ ਹੀ ਜ਼ਿਆਦਾ ਸੋਹਣੀ ਹੈ ਐਂਡ ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ। ਸੌ ਪਰਸੈਂਟ ਤੁਹਾਨੂੰ ਗਾਰੰਟੀ ਨਾਲ ਫੈਬਰਿਕ ਦੇ ਰਹੇ ਹਾਂ, ਠੀਕ ਹੈ ਜੀ। ਕਿਸੇ ਤਰ੍ਹਾਂ ਦੀ ਕੋਈ ਬੁਰ ਨਹੀਂ ਹੈਗੀ, ਕੋਈ ਕਲਰ ਨਹੀਂ ਜਾਏਗਾ, ਬਹੁਤ ਜ਼ਿਆਦਾ ਸੌਫਟ ਰਹੇਗਾ, ਠੀਕ ਹੈ ਜੀ। ਲਓ ਜੀ, ਇਹ ਵੀ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਸ ਤਰੀਕੇ ਨਾਲ ਤੀਸਰਾ ਦਾ ਬ੍ਰਾਂਡ ਰਹੇਗਾ, ਚੈੱਕ ਕਰ ਸਕਦੇ ਹੋ ਜੀ, ਠੀਕ ਹੈ। ਸਟੈਂਪ ਲੱਗੀ ਹੋਈ ਹੈ। ਲਓ ਜੀ, ਬਾਕੀ ਸਾਡੇ ਕੋਲ ਆ ਕੇ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਲੈਣੀ। ਹਮੇਸ਼ਾ ਹੀ ਆਪਾਂ ਤੁਹਾਡੇ ਕੇ ਅੱਛੀ ਕੁਆਲਿਟੀ ਲੈ ਕੇ ਆਉਂਦੇ ਹਾਂ, ਅੱਛੇ ਪ੍ਰਿੰਟ ਲੈ ਕੇ ਆਉਂਦੇ ਹਾਂ। ਪ੍ਰਿੰਟ ਤੁਸੀਂ ਸਾਰੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਪ੍ਰਿੰਟ ਨੇ ਜੀ, ਸਾਰੇ ਹੀ ਪ੍ਰਿੰਟ ਇੱਕ ਤੋਂ ਇੱਕ ਨੇ ਜੀ। ਜ਼ਿਆਦਾ ਖੋਲ ਕੇ ਆਪਾਂ ਨਹੀਂ ਦਿਖਾ ਰਹੇ ਤੁਹਾਨੂੰ, ਜਦੋਂ ਤੁਹਾਡੇ ਕੋਲ ਪਹੁੰਚਣਗੇ। ਤੇ ਬਾਕੀ ਤੁਸੀਂ ਸਾਡੇ ਸਟੇਟਸ ਵਗੈਰਾ ਦੇਖਦੇ ਰਹਿੰਦੇ, ਜਿਹੜੀਆਂ ਭੈਣਾਂ ਸਾਡੇ ਕੋਲ ਰੈਗੂਲਰ ਸ਼ਾਪਿੰਗ ਕਰਦੀਆਂ ਉਹਨਾਂ ਨੂੰ ਸਾਡੇ ਪ੍ਰਿੰਟ ਐਂਡ ਫੈਬਰਿਕ ਬਾਰੇ ਸਾਰਾ ਪਤਾ ਹੈ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਜਿਹਾ ਵਾਈਨ ਕਲਰ ਹੈ ਜੀ। ਇਹ ਵੀ ਮੈਚਿੰਗ ਸੂਟ ਰਹਿਣਗੇ ਸਾਰੇ ਹੀ, ਇਹ ਵਾਲੇ ਵਿਦਆਊਟ ਦੁਪੱਟਾ ਰਹਿਣਗੇ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਪਲੀਜ਼ ਅਲੱਗ ਤੋਂ ਪ੍ਰਾਈਸ ਨਾ ਪੁੱਛਿਓ, ਅਲੱਗ ਤੋਂ ਫੈਬਰਿਕ ਨਾ ਪੁੱਛਿਓ। ਬਹੁਤ ਹੀ ਜ਼ਿਆਦਾ ਸੌਫਟ ਪਸ਼ਮੀਨਾ ਜੀ, ਬਹੁਤ ਜ਼ਿਆਦਾ ਸੌਫਟ। ਜਿੰਨਾ ਮੈਂ ਸੌਫਟ ਕਵਾਂ ਓਨਾ ਘੱਟ ਹੈ, ਕਿਉਂਕਿ ਮੈਂ ਕਈ ਵਾਰ ਨਾ ਆਪਣੀ ਵੀਡੀਓ ਦੇ ਵਿੱਚ ਸੂਟ ਵੇਅਰ ਕੀਤਾ ਹੁੰਦਾ ਤਾਂ ਭੈਣਾਂ ਦੇ ਕਾਫੀ ਸਾਰੇ ਮੈਸੇਜ ਆਉਂਦੇ ਕਿ ਅਮਨ, ਜੋ ਤੁਸੀਂ ਵੇਅਰ ਕੀਤਾ ਉਹਦੇ ਨਾਲ ਦਾ ਸਟੱਫ ਮਿਲ ਜਾਏਗਾ, ਤੇ ਅੱਜ ਉਹੀ ਸਟੱਫ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਲਓ ਜੀ, ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਲਓ ਜੀ, ਇਸ ਤਰੀਕੇ ਨਾਲ ਦੇਖੋ ਕਿੰਨੀ ਪਿਆਰੀ ਮੈਚਿੰਗ ਬਣੀ ਹੋਈ। ਇਸ ਤਰ੍ਹਾਂ ਬਾਟਮ ਦੇ ਵਿੱਚ ਹਲਕਾ ਜਿਹਾ ਸੈਲਫ ਪ੍ਰਿੰਟ ਹੈ ਜੀ। ਬਹੁਤ ਸੋਹਣੇ ਸੂਟ ਨੇ ਜੀ ਇਹ ਵਾਲੇ ਵੀ। ਫਟਾਫਟ ਸਕਰੀਨਸ਼ਾਟ ਲੈਣਾ, ਕਿਉਂਕਿ ਇਹ ਸਾਰੇ ਸਾਰੇ ਸੂਟ ਸਿੰਗਲ ਸਿੰਗਲ ਹੀ ਆਪਣੇ ਕੋਲ ਅਵੇਲੇਬਲ ਨੇ ਜੀ, ਕਿਉਂਕਿ ਹੁਣ ਅੱਜਕੱਲ ਬੁਟੀਕ ਤੇ ਕਸਟਮਰ ਆਉਣ ਕਰਕੇ ਕਾਫੀ ਸਾਰੇ ਸੂਟ ਇਸੇ ਤਰ੍ਹਾਂ ਹੀ ਚਲੇ ਜਾਂਦੇ ਨੇ। ਲਓ ਜੀ, ਇਹ ਵੀ ਟਿਸਟਾ ਦਾ ਰਹੇਗਾ, ਬਹੁਤ ਹੀ ਫਾਈਨ ਕੁਆਲਿਟੀ ਦੇ ਵਿੱਚ। ਲਓ ਜੀ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ। ਕਲਰ ਕੰਬੀਨੇਸ਼ਨ ਬਹੁਤ ਪਿਆਰੇ ਜਿਹੇ ਬਣੇ ਹੋਏ ਨੇ। ਲਓ ਜੀ, ਮੈਚਿੰਗਾਂ ਚੈੱਕ ਕਰੋ, ਕਿੰਨੀਆਂ ਪਿਆਰੀਆਂ ਮੈਚਿੰਗ ਬਣੀਆਂ ਹੋਈਆਂ ਨੇ।
ਬਾਟਮ ਤੇ ਵਰਕ ਕਰਵਾਓ, ਦੁਪੱਟੇ ਤੇ ਵਰਕ ਕਰਵਾਓ, ਜਿਵੇਂ ਤੁਸੀਂ ਕਹੋਗੇ ਆਪਾਂ ਉਸੇ ਤਰੀਕੇ ਨਾਲ ਤੁਹਾਡਾ ਸੂਟ ਜਿਹੜਾ ਰੈਡੀ ਕਰਕੇ ਦਾਂਗੇ। ਲਓ ਜੀ, ਪ੍ਰਿੰਟਿੰਗ ਚੈੱਕ ਕਰੋ ਐਂਡ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ। ਏਕੇ ਟੈਕਸ ਦੇ ਨੇ ਜੀ, ਕੁਝ ਰੀਵਾ ਬ੍ਰਾਂਡ ਦੇ ਨੇ, ਕੁਝ ਟੀਸਟਾ ਬ੍ਰਾਂਡ ਦੇ ਨੇ, ਠੀਕ ਹੈ ਜੀ। ਸਾਰੇ ਪ੍ਰਿੰਟ ਅਲੱਗ-ਅਲੱਗ ਨੇ ਜੀ। ਲਓ ਜੀ, ਕਲਰ ਪ੍ਰਿੰਟ ਤੁਹਾਨੂੰ ਸਾਰੇ ਦਿਖਾ ਦਿੱਤੇ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋ ਹੋ ਰਿਹਾ, ਠੀਕ ਹੈ ਜੀ। ਨਾਲ ਹੀ ਜਿਹੜੀਆਂ ਭੈਣਾਂ ਫਸਟ ਟਾਈਮ ਆਪਣੇ ਚੈਨਲ ਤੇ ਵਿਜ਼ਿਟ ਕਰਦੀਆਂ ਨੇ, ਚੈਨਲ ਨੂੰ ਜਰੂਰ Subscribe ਕਰ ਲਿਆ ਕਰੋ, ਨਾਲ ਬੈਲ ਆਈਕਨ ਪ੍ਰੈਸ ਜਰੂਰ ਕਰਿਆ ਕਰੋ। ਬੈਲ ਆਈਕਨ ਪ੍ਰੈਸ ਕਰਨ ਦਾ ਮਤਲਬ ਇਹੀ ਹੈ ਕਿ ਜਦੋਂ ਵੀ ਆਪਾਂ ਕੋਈ ਵੀਡੀਓ ਅਪਲੋਡ ਕਰਦੇ ਹਾਂ, ਨਾਲ ਦੀ ਨਾਲ ਹੀ ਤੁਹਾਨੂੰ ਵੀਡੀਓ ਜਿਹੜੀ ਆਪਣੀ YouTube ਤੇ ਸ਼ੋ ਹੋ ਜਾਏਗੀ, ਠੀਕ ਹੈ ਜੀ। ਚਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਬਹੁਤ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।